ਤੁਜੂਲੇ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਵਦਾ ਸਵਾਲ ਕਰਦਾ ਹੈ ਅਕਸਰ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ ਕਿ ਅਧਿਕਾਰੀਆਂ ਅਤੇ ਪ੍ਰਸ਼ਾਸਨ ਦੀ ਨਲਕੀ ਦੇ ਕਾਰਨ ਸਰਕਾਰ ਨੂੰ ਜਵਾਬਦੇਹ ਹੋਣਾ ਪੈਂਦਾ ਹੈ ਅਜਿਹੀ ਇੱਕ ਮੁੱਦਿਆਂ ਨੂੰ ਲੈ ਕੇ ਅੱਜ ਵਿਧਾਨ ਸਭਾ ਸੈਸ਼ਨ ਦੇ ਵਿੱਚ ਚਰਚਾ ਛੜੀ ਫਰੀ ਕੋਟ ਦੇ ਵਿਧਾਇਕ ਗੁਰਦੇਸ਼ ਸਿੰਘ ਸੇਖੋ ਵੱਲੋਂ ਫਰੀ ਕੋਟ ਦੇ ਕੁਝ ਮੁੱਦੇ ਸਨ ਉਹਨਾਂ ਨੂੰ ਵਿਧਾਨ ਸਭਾ ਸੈਸ਼ਨ ਦੇ ਵਿੱਚ ਚੁੱਕਿਆ ਗਿਆ ਜਿਸ ਵਿੱਚ ਉਹਨਾਂ ਵੱਲੋਂ ਫਰੀ ਕੋਟ ਦੇ 12 ਦੇ ਕਰੀਬ ਪੁਲ ਜਿਹੜੇ ਸੇਮ ਨਾਲਿਆਂ ਦੇ ਬਣੇ ਹਨ ਉਹਨਾਂ ਦਾ ਮੁੱਦਾ ਚੁੱਕਿਆ ਗਿਆ ਜਿਸ ਕਾਰਨ ਕਈ ਹਾਦਸੇ ਵਾਪਰਦੇ ਹਨ ਨਾਲ ਦੀ ਨਾਲ ਉਹਨਾਂ ਵੱਲੋਂ ਬਜਿੰਦਰਾ ਕਾਲਜ ਦੇ ਵਿੱਚ ਜੋ ਬੀਐਸਸੀ ਐਗਰੀਕਲਚਰ ਦੇ ਪੈਸੇ ਵਾਪਸ ਗਏ ਹਨ ਉਹ ਵੀ ਮੁੱਦਾ ਚੁੱਕਿਆ ਤੇ ਉਹਨਾਂ ਸਿੱਧੇ ਤੌਰ ਤੇ ਕਹਿ ਆ ਕਿ ਬੰਦ ਅਧਿਕਾਰੀਆਂ ਦੀ ਨਾਲੇ ਕੀ ਦੇ ਕਾਰਨ ਇਹ ਅੱਜ ਉਹਨਾਂ ਨੂੰ ਨੁਕਸਾਨ ਭੁਗਤਣਾ ਪੈ ਰਿਹਾ ਉਹਨਾਂ ਸਬੰਧਤ ਮੰਤਰੀ ਸਹਿਬਾਨ ਨੂੰ ਵੀ ਬੇਨਤੀ ਕੀਤੀ ਕਿ ਉਹ ਅਧਿਕਾਰੀਆਂ ਨੂੰ ਖਿੱਚਣ ਤਾਂ ਜੋ ਲੋਕਾਂ ਨੂੰ ਜੋ ਸਮੱਸਿਆ ਆ ਰਹੀਆਂ ਜਾਂ ਜੋ ਮਸਲੇ ਨੇ ਇਹਨਾਂ ਦਾ ਤਰੰਤ ਹੱਲ ਹੋ ਚੁੱਕੇ ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕਿਹੜੇ ਮੁੱਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਚੁੱਕੇ ਗਏ ਫਰੀ ਕੋਰਟ ਦੇ ਵਿਧਾਇਕ ਗੁਰਦਰ ਸਿੰਘ ਸਿੱਖੋਵਾਲਾ ਸਰ ਗੁਰਵਿੰਦਰ ਸਿੰਘ ਜੀ 1463 ਜੀ ਸਰਦਾਰ ਭਜਨ ਸਿੰਘ ਮਾਨਯੋਗ ਲੋਕ ਨਿਰਮਾਣ ਮੰਤਰੀ ਜਵਾਬ ਦੇਣਗੇ ਮੇਖਲ ਜਵਾਬ ਤਾਂ ਚਲਾ ਗਿਆ ਜੀ ਤੇ ਸਪਲੀਮੈਂਟਰੀ ਕਰਾ ਲੈਨੇ ਜੀ ਆ ਹੈ ਜੀ ਕੋਈ ਸਪਲੀਮੈਂਟਰੀ ਹਾਂਜੀ ਹਾਂਜੀ ਜੀ ਸਰ ਮੈਂ ਨਾ ਫਰੀ ਕੋਰਟ ਦੇ ਤੋਂ ਜਿਹੜੀਆਂ ਸੜਕਾਂ ਫਰੀ ਕੋਰਟ ਨੂੰ ਲੱਗਦੀਆਂ ਖਾਸ ਕਰਕੇ ਕੋਟਕਪੂਰਾ ਫਰੀਦਕੋਟ ਇਹਨਾਂ ਨੂੰ ਇਹ ਪੁੱਛਿਆ ਸੀ ਕਿ ਪੁਲਾਂ ਨੂੰ ਚੌੜੇ ਕਰਨ ਬਾਰੇ ਪਰ ਇਹਨਾਂ ਨੇ ਕਹਿਤਾ ਵੀ ਪੁਲਾ ਜਿਹੜੇ ਉਹ ਨੇ ਹੀ ਆ ਪਿਛਲੇ ਦਿਨੀ ਆਪ ਸਭ ਨੇ ਦੇਖਿਆ ਇੱਕ ਬੱਸ ਡਿੱਗੀ ਸੀ ਕੋਟਕਪੂਰਾ ਰੋਡ ਦੇ ਉੱਤੇ ਸੇਮ ਨਾਲ ਦੇ ਪੁਲ ਦੇ ਪੀੜਾ ਪੁਲ ਹੋਣ ਕਰ। ਉਸੇ ਰੋਡ ਤੇ ਜੇ ਅਸੀਂ ਥੋੜਾ ਅੱਗੇ ਜਾਈਏ ਤਾਂ ਸੰਮਾ ਦੇ ਕੋਲ ਜਿੱਥੇ ਸਾਬਕਾ ਸਾਡੇ ਕੈਬਨਿਟ ਮੰਤਰੀ ਰਹੇ ਉਹਨਾਂ ਦੇ ਕੋਲੇ ਪੁਲੀ ਉਹ ਵੀ ਪੀੜੀ ਆ। ਮੈਂ ਪੁਲਾਂ ਦਾ ਇਹ ਪਾਇਆ ਸੀ ਸਾਧ ਰੋਡ ਦੇ ਉੱਤੇ ਜਿੱਥੇ ਸਾਡੀ ਫਰੀਦਕੋਟ ਦੀ ਸ਼ੌਣੀ ਆ ਆਰਬੀ ਦੇ ਬਹੁਤ ਵੱਡੇ ਟੈਂਕ ਲੰਘਦੇ ਆ ਉੱਥੇ ਦੀ ਪੁਲਾ ਜਿਹੜੇ 50 60 ਸਾਲ ਪੁਰਾਣੇ ਬਣੇ ਹੋਏ ਆ ਫਰੀਦਕੋਟ ਤੋਂ ਜਦੋਂ ਅਸੀਂ ਫਿਰੋਜ਼ਪੁਰ ਜਾਂਦੇ ਆ ਤਾਂ ਉੱਥੋਂ ਤੱਕ ਸ਼ਹਿਰ ਦੀ ਆਬਾਦੀ ਆ ਗਈ ਹੈ ਸੇਵਨਾਲ ਦਾ ਪੁਲਾ ਜਿਹੜਾ ਫਿਰੋਜ਼ਪੁਰ ਰੋਡ ਤੇ ਜਾਂ ਉਹਦੇ ਅੱਗੇ ਨਹਿਰ ਦੇ ਪੁਲਾ ਉੱਥੇ ਨੇ ਦੱਸਿਆ ਜੀ ਉਸ ਰੋਡ ਦੇ ਉੱਤੇ ਪੰਜ ਪੁਲਾ ਹੈ ਪਰ ਜਿਹੜੇ ਸ਼ਹਿਰ ਦੇ ਨੇੜੇ-ਨੇੜੇ ਦੋ ਤਿੰਨ ਪੁਲਾ ਉਹਨਾਂ ਨੂੰ ਚੌੜੇ ਕਰਨ ਦੀ ਲੋੜ ਹੈ ਕਿਉਂਕਿ ਛੜ ਕੋਦੂ ਚੌੜੀ ਆ ਤੇ ਮੇਰੇ ਪਿੱਛੋਂ ਗੱਡੀਆਂ ਸਪੀਡ ਦੇ ਨਾਲ ਆਉਂਦੀਆਂ ਸੋ ਮੇਰੀ ਮੰਤਰੀ ਸਾਹਿਬ ਨੂੰ ਬੇਨਤੀ ਹੈ ਵੀ ਅਫਸਰਾਂ ਨੂੰ ਥੋੜਾ ਜਿਹਾ ਕਹੋ ਕੋਈ ਗਲਤ ਇਨਫੋਰਮੇਸ਼ਨ ਨਾ ਦੇਣ ਬੈਠੋ ਜੀ ਮੰਗਰੀ ਜੀ ਮਾਨਯੋਗ ਸਪੀਕਰ ਸਾਹਿਬ ਮੈਂਬਰ ਸਾਹਿਬ ਜਿਹੜੇ ਪੁਲਾਂ ਦੀ ਗੱਲ ਕਰ ਰਹੇ ਨੇ ਉਹਨਾਂ ਦੀ ਕੁੱਲ ਗਿਣਤੀ 12 ਹੈ ਜੀ ਔਰ ਇਹ ਮੇਰਾ ਦੀ ਗੱਲ ਠੀਕ ਆ ਕਿ ਕਾਫੀ ਪੁਰਾਣੇ ਬਣੇ ਹੋਏ ਨੇ ਇਹ ਪੁਲ ਪਰ ਜੋ ਇਹਨਾਂ ਪੁਲ ਦੇ ਸਟਰਕਚਰ ਨੇ ਉਹ ਆਵਾਜਾਈ ਵਾਸਤੇ ਤਾਂ ਸੁਰੱਖਤ ਨੇ ਪਰ ਘੱਟ ਚੌੜੇ ਨੇ ਅਸੀਂ ਇਹਦੇ ਵਾਸਤੇ ਜਿਹੜੀ PCU ਹੁੰਦੀ ਜੀ ਇੱਕ ਪੈਸੇਂਜਰ ਕਾਰ ਯੂਨਿਟ ਦੀ ਇੱਕ ਫੀਜ਼ਿਬਿਲਟੀ ਹੁੰਦੀ ਆ ਉਹ ਅਸੀਂ ਆਪਣੇ ਅਧਿਕਾਰੀ ਡਿਪਿਊਟ ਕੀਤੇ ਹੋਏ ਨੇ ਇਹਦੀ ਫੀਜ਼ਿਬਿਲਟੀ ਚੈੱਕ ਕਰਵਾ ਰਹੇ ਆ ਜੋ ਵੀ ਉਹਦੇ ਚ ਰਿਪੋਰਟ ਆਏਗੀ ਉਹਦੇ ਅਨੁਸਾਰ ਪੋਲ ਜਿਹੜੇ ਆ ਉਹ ਚੌੜੇ ਕਰ ਦਿੱਤੇ ਜਾਣਗੇ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਇਹਨਾਂ ਦਾ ਸਵਾਲ ਹੈ ਜੀ ਸੇਖੋ ਸਾਹਿਬ ਦਾ ਇਹਨਾਂ ਨੂੰ ਜੀ ਸੇਖੋ ਸਾਹਿਬ ਹੈ ਸਰ ਜਿਹੜਾ ਇਹਨਾਂ ਨੇ ਮੈਨੂੰ ਜਵਾਬ ਦਿੱਤਾ ਇੱਥੇ ਉਹਦੇ ਚ ਇਹ ਕਹਿੰਦੇ ਵੀ ਸੜਕਾਂ ਦੇ ਬਰਾਬਰ ਆਪਨ ਜੇ ਤੁਸੀਂ ਕੋਟਕਪੂਰਾ ਰੋਡ ਤੇ ਜਿਹੜਾ ਪੁਲ ਬਣਿਆ ਉਹ 7 ਮੀਟਰ ਹੈ ਤੇ ਸੜਕ ਉਥੇ 10 ਮੀਟਰ ਹੈ। ਇਸ ਤਰ੍ਹਾਂ ਜਿਹੜੀ ਫੋਜਪੁਰ ਰੋਡ ਤੇ ਆ ਉਹ ਵੀ ਸੜਕ ਜਿਆਦਾ ਚੌੜੀ ਹੈ ਪੁਲ ਪੀੜਾ। ਤੇ ਜਿਹੜੀ ਤੁਹਾਨੂੰ ਦੱਸਿਆ ਵੀ ਸਾਧ ਕਰੋੜ ਤੇ ਸਾਰੇ ਆਰਮੀ ਦੇ ਟੈਂਕ ਲੰਘਦੇ ਆ। ਉਸ ਏਰੀਏ ਨੂੰ 4 ਲੇਨ ਕਰਨ ਵਾਸਤੇ ਵੀ ਮੇਰੇ ਸਰਕਾਰ ਨੂੰ ਜਿਹੜੇ ਪਹਿਲਾਂ ਤੋਂ ਲਗਾਤਾਰ ਮੈਂ ਲਿਖ ਰਿਹਾ ਕਿਉਂਕਿ ਫਰੀਦਕੋਟ ਸ਼ਹਿਰ ਦਾ ਇਸ ਢੰਗ ਨਾਲ ਬਣਿਆ ਹੋਇਆ ਇੱਕ ਪਾਸੇ ਨਹਿਰ ਹੈ ਤੇ ਇੱਕ ਪਾਸੇ ਛੌਣੀ ਹੈ। ਸਾਰੇ ਦਾ ਸਾਰਾ ਟ੍ਰੈਫਿਕ ਜਿਹੜਾ ਸ਼ਹਿਰ ਦੇ ਵਿੱਚ ਦੀ ਲੰਘਦਾ ਹੈ। ਥੈਂਕ ਯੂ ਉਸ ਕਰਕੇ ਜਿਹੜਾ ਹੈਗਾ ਥੋੜਾ ਜਿਹਾ ਇਹਨਾਂ ਦੇ ਕੁਝ ਆਪਜੀ ਰਾਹੀਂ ਦੱਸਣਾ ਚਾਹੁੰਨਾ ਕਿ ਅਧਿਕਾਰੀਆਂ ਦੀ ਨਲਾਇਕੀ ਕਾਰਨ ਸਾਡਾ ਬੀਐਸਸੀ ਐਗਰੀਕਲਚਰ ਦਾ 5 ਕਰੋੜ ਦਾ ਜਿਹੜਾ ਫੰਡ ਸੀਗਾ ਉਹ ਵੀ ਵਾਪਸ ਹੋ ਗਿਆ ਤੇ 4.4 ਕਰੋੜ 4 ਕਰੋੜ 70 ਲੱਖ ਦੀ ਲਾਗਤ ਦੇ ਨਾਲ ਜਿਹੜਾ ਬਰਜਿੰਦਰਾ ਕਾਲਜ ਵਿੱਚ ਆਡੋ ਟੋਰੀਅਮ ਬਣਨਾ ਸੀ ਉਹ ਵੀ ਵਾਪਸ ਹੋ ਗਿਆ ਸੋ ਬਹੁਤੀ ਵਾਰੀ ਜਿਹੜੇ ਬੰਦੇ ਸੀਰੀਅਸ ਹੋ ਕੇ ਕੰਮ ਨਹੀਂ ਕਰਦੇ ਸੋ ਥੋੜਾ ਜਿਹਾ ਖਚਾਈ ਕਰਨ ਦੀ ਲੋੜ ਹੈ ਦੁਆਰਾ ਇਹਨੂੰ ਰਿਵਿਊ ਕਰਾ ਲੋ ਜੀ ਮਤਰੀ ਜੀ ਬੋਲਣਾ ਚਾਹੁੰਦੇ ਹਾਂ ਜੀ ਪਾਣੀਯੋਗ ਸਪੀਕਰ ਸਾਹਿਬ ਮੈਂ ਤੁਹਾਡੇ ਜ਼ਰੀਏ ਪਹਿਲਾਂ ਹੀ ਮੈਂਬਰ ਸਾਹਿਬ ਨੂੰ ਦੱਸ ਚੁੱਕਾ ਹਾਂ ਕਿ ਅਸੀਂ ਇੱਥੇ ਫੀਜ਼ਿਬਿਲਟੀ ਚੈੱਕ ਕਰਨ ਵਾਸਤੇ ਟੀਮਾਂ ਲਗਾ ਦਿੱਤੀਆਂ ਨੇ ਉਹਦੇ ਵਿੱਚ ਵੱਖ-ਵੱਖ ਹੁੰਦਾ ਹੈ ਕਿ 16 ਕ ਹਜ਼ਾਰ ਪੀਸੀਯੂ ਆ ਤੇ ਉਹਦਾ ਕਿੰਨਾ ਪੋਲ ਚੌੜਾ ਹੋਣਾ ਚਾਹੀਦਾ 16 ਹਜ਼ਾਰ ਤੋਂ ਵੱਧ 4 ਲੇਨ ਹੋ ਜਾਂਦਾ ਜੀ ਫਿਰ 40 ਹਜ਼ਾਰ ਤੋਂ ਵੱਧ 6 ਲੇਨ ਹੋ ਜਾਂਦਾ ਜੋ ਵੀ ਰਿਪੋਰਟ ਸਾਡੇ ਕੋਲ ਆਊਗੀ ਅਸੀਂ 2 ਮਹੀਨੇ ਦੇ ਵਿੱਚ ਵਿੱਚ ਫੀਜ਼ਿਬਿਲਟੀ ਚੈੱਕ ਕਰਵਾ ਲੈਣੀ ਆ ਔਰ ਜੋ ਵੀ ਸਾਡੇ ਕੋਲ ਰਿਜ਼ਲਟ ਆਉਣਗੇ ਉਹਦੇ ਹਿਸਾਬ ਨਾਲ ਪੁਲ ਜਿਹੜੇ ਆ ਉਹ ਚੌੜੇ ਕਰ ਦਿੱਤੇ ਜਾਣਗੇ ਥੈਂਕ ਯੂ ਮੇਰੀ ਵੀ